ਆਓ ਅੱਜ ਗੱਲ ਕਰਦੇ ਹਾਂ ਦੁਨੀਆ ਦੇ ਸਭ ਤੋਂ ਵੱਡੇ ਜਾਦੂਗਰ ਦੀ। ਹਾਂ, ਸਭ ਤੋਂ ਵੱਡੇ ਜਾਦੂਗਰ ਦੀ। ਇਹ ਸਭ ਤੋਂ ਵੱਡਾ ਜਾਦੂਗਰ ਸ਼ੰਕਰ ਸਮਰਾਟ ਨਹੀਂ ਆ, ਡੇਵਿਡ ਬਲੇਨ ਵੀ ਨਹੀਂ ਆ ਤੇ ਟੀਵੀ ਤੇ ਫਿਲਮਾਂ ਵਿੱਚ ਆਉਣ ਵਾਲਾ ਹੈਰੀ ਪੋਟਰ ਵੀ ਨਹੀਂ ਆ। ਇਹ ਸਭ ਤੋਂ ਵੱਡਾ ਜਾਦੂਗਰ ਆ ਮੈਂ। ਮੈਂ ਮਤਲਬ ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਸਾਡੇ ਸਾਰਿਆਂ ਵਿੱਚ ਮੌਜੂਦ ਆਏ ਮੈਂ, ਸਾਡੀ ਹਉਮੈ, ਇਹ ਸਭ ਤੋਂ ਵੱਡੀ ਜਾਦੂਗਰ ਆ। ਇਹ ਜਾਦੂਗਰ ਜਦੋਂ ਚੰਗੇ ਵਿਚਾਰਾਂ ਨਾਲ ਜੁੜਦੀ ਆ ਤੇ ਸਾਰਾ ਕੁਝ ਚੰਗਾ ਤੇ ਵਧੀਆ ਬਣਾ ਦਿੰਦੀ ਆ, ਪਰ ਇਹੀ ਜਦੋਂ ਬੁਰੇ ਵਿਚਾਰਾਂ ਨਾਲ ਜੁੜਦੀ ਆ ਤੇ ਆਲਾ ਦੁਆਲਾ ਸਾਰਾ ਕੁਝ ਬੁਰਾ ਬਣਾ ਦਿੰਦੀ ਆ। ਸਾਡੇ ਆਲੇ ਦੁਆਲੇ ਦਾ ਸੰਸਾਰ ਇਸ ਮੈਂ ਨਾਂ ਦੇ ਜਾਦੂਗਰ ਦੇ ਸਿਰ 'ਤੇ ਟਿਕਿਆ ਹੋਇਆ ਵਾ। ਜਦੋਂ ਇਹ ਚੰਗੇ ਖਿਆਲਾਂ ਨਾਲ ਜੁੜਿਆ ਹੁੰਦਾ ਵਾ ਤਾਂ ਇਹ ਜਾਦੂਗਰ ਸਾਡੇ ਆਲੇ ਦੁਆਲੇ ਦੀ ਦੁਨੀਆ ਨੂੰ ਵੀ ਚੰਗਾ ਬਣਾ ਦਿੰਦਾ ਵਾ, ਪਰ ਜਦੋਂ ਹੀ ਇਹ ਮਾੜੇ ਖਿਆਲਾਂ ਨਾਲ ਜੁੜ ਜਾਂਦਾ ਵਾ, ਫਿਰ ਸਾਡੇ ਅੰਦਰਲੀ ਦੁਨੀਆ, ਸਾਡੇ ਬਾਹਰ ਦੀ ਦੁਨੀਆ ਨੂੰ ਉੱਦਾਂ ਦਾ ਹੀ ਬਣਾ ਦਿੰਦਾ। ਇਹ ਸਭ ਤੋਂ ਵੱਡਾ ਜਾਦੂਗਰ ਆ। ਇਸ ਜਾਦੂਗਰ ਨਾਲ ਅਸੀਂ ਡੀਲ ਕਿਵੇਂ ਕਰਨਾ ਵਾ? ਮੈਂ ਆਪਣੀ ਇਹ ਵੀਡੀਓ ਮਰ ਚੁੱਕੇ ਧਾਰਮਿਕ ਬਿਰਤੀ ਵਾਲੇ ਲੋਕਾਂ ਲਈ ਕਦੀ ਨਹੀਂ ਬਣਾਉਂਦਾ, ਜੋ ਇੱਕ ਅੰਧ ਸ਼ਰਧਾ ਦੇ ਕਰਕੇ ਚਾਹੇ ਨਵੇਂ ਜਾਂ ਸਦੀਆਂ ਪੁਰਾਣੇ ਕਿਸੇ ਧਰਮ ਨੂੰ, ਜਿਹਨੂੰ ਉਹ ਆਪਣੇ ਸਿਰ 'ਤੇ ਚੁੱਕੀ ਫਿਰਦੇ ਆ, ਉਹਦੀ ਪੰਡ ਨੂੰ ਨਾਲ ਲੈ ਕੇ ਢੋਈ ਫਿਰਦੇ ਆ। ਮੈਂ ਨਵੇਂ ਲੋਕਾਂ ਲਈ, ਨਵੀਂ ਸੋਚ ਨਾਲ ਜ਼ਿੰਦਗੀ ਨੂੰ ਬਦਲ ਲੈਣ ਦੀ ਇੱਛਾ ਰੱਖਣ ਵਾਲੇ ਲੋਕਾਂ ਲਈ ਆਪਣੀ ਵੀਡੀਓ ਬਣਾਉਂਦਾ। ਤੇ ਆਓ ਅੱਜ ਵਿਚਾਰ ਕਰਦੇ ਹਾਂ ਕਿ ਇਸ ਮੈਂ ਨਾਲ ਕਿਵੇਂ ਡੀਲ ਕੀਤਾ ਜਾਵੇ। ਇਸ ਮੈਂ ਦੇ ਨਾਲ ਡੀਲ ਕਰਨ ਲਈ ਤੁਹਾਨੂੰ ਤੁਹਾਡੀ ਕਲਪਨਾ ਜਗਤ ਦੇ ਜਿਹੜੇ ਤੁਸੀਂ ਕਾਰਟੂਨਾਂ ਵਰਗੇ ਭਗਵਾਨ ਬਣਾਏ ਹੋਏ ਆ, ਉਹ ਤੇ ਛੱਡਣੇ ਹੀ ਪੈਣਗੇ। ਉਹ ਇਤਿਹਾਸਿਕ ਪੁਰਸ਼ ਜਿਨ੍ਹਾਂ ਨੇ ਆਪਣੀ ਲਾਈਫ 'ਚ ਚੰਗੇ ਕੰਮ ਕੀਤੇ ਆ, ਉਹਨਾਂ ਦੀ ਪੂਜਾ ਕਰਨੀ ਵੀ ਛੱਡਣੀ ਪਊਗੀ। ਹਾਂ, ਉਹਨਾਂ ਦੇ ਚੰਗੇ ਗੁਣਾਂ ਨੂੰ ਲੈ ਕੇ ਤੁਸੀਂ ਆਪਣੀ ਮੈਂ ਨੂੰ ਜ਼ਰੂਰ ਸਵਾਰ ਸਕਦੇ ਜੇ, ਪਰ ਜੇ ਤੁਸੀਂ ਉਹਨਾਂ ਦੀ ਪੂਜਾ 'ਚ ਲੱਗੇ ਰਹੇ, ਫਿਰ ਤੁਸੀਂ ਆਪਣੀ ਮੈਂ ਨੂੰ ਕਦੀ ਸਵਾਰ ਨਹੀਂ ਪਾਓਗੇ। The state of your I is the state of your world. ਜਿੱਦਾਂ ਦੀ ਤੁਹਾਡੀ ਮਨ ਦੀ ਹਾਲਤ ਹੋਊਗੀ, ਉੱਦਾਂ ਦੀ ਹੀ ਤੁਹਾਡੇ ਸੰਸਾਰ ਦੀ ਹਾਲਤ ਹੋਵੇਗੀ। ਆਪਣੀ ਮੈਂ ਨੂੰ ਇੱਕ ਵਾਈਫਾਈ ਦੇ ਸਿਗਨਲ ਵਾਂਗੂ ਸਮਝੋ। ਜੇ ਤੇ ਸਿਗਨਲ ਅਨਇੰਟਰਪਟਡ ਤੇ ਸਟਰੋਂਗ ਆ, ਤੇ ਫਿਰ ਤੁਹਾਡੇ ਨਾਲ ਹਰ ਕੋਈ ਚੈਟ ਕਰਨਾ ਚਾਹੂਗਾ, ਤੁਹਾਡੇ ਮੈਸੇਜ ਦਾ ਹਰ ਬੰਦੇ ਵੱਲੋਂ ਜਵਾਬ ਆਊਗਾ। ਪਰ ਜੇ ਤੁਹਾਡਾ ਸਿਗਨਲ ਇੰਟਰਪਟਡ ਆ, ਵੀਕ ਆ, ਤੇ ਫਿਰ ਤੁਹਾਡੇ ਨਾਲ ਕੀਤੀ ਜਾ ਰਹੀ ਗੱਲਬਾਤ 'ਚ ਕਿੜਕਿੜ ਦੀ ਆਵਾਜ਼ ਹੋਊਗੀ। ਤੁਹਾਡੇ ਆਲੇ ਦੁਆਲੇ ਜਿਹੜਾ ਤੁਹਾਡੇ ਨਾਲ ਕੋਈ ਵੀ ਕਮਿਊਨੀਕੇਟ ਕਰ ਰਿਹਾ ਹੋਊਗਾ, ਉਹਨੂੰ ਵੀ ਤੁਹਾਡੀ ਗੱਲ ਨਹੀਂ ਸਮਝ ਆਊਗੀ ਅਤੇ ਤੁਸੀਂ ਇੱਕ ਐਸਾ ਮਾਹੌਲ ਕ੍ਰੀਏਟ ਕਰ ਲਓਗੇ ਜਿਹਦੇ ਵਿੱਚ ਮਿਸਕਮਿਊਨੀਕੇਸ਼ਨ, ਬਲੰਡਰਸ ਹੋਣਗੇ, ਲਾਈਫ ਇੱਕ ਨਰਕ ਹੋਊਗੀ ਅਤੇ ਤੁਸੀਂ ਆਪਣੀ ਗੱਲ ਨੂੰ ਦੂਜੇ ਤੱਕ ਪਹੁੰਚਾ ਹੀ ਨਹੀਂ ਸਕੋਗੇ। ਜੇ ਸਾਡੀ ਮੈਂ ਸਹੀ ਨਹੀਂ ਆ, ਉਹਦੇ 'ਚ ਨੌਲੇਜ ਨਹੀਂ ਆ, ਸਾਇੰਟੀਫਿਕ ਥੋਟ ਨਹੀਂ ਹੈਗੀ, ਚੰਗੇ ਚੰਗੇ ਵਿਚਾਰਕਾਂ ਦੇ ਵਿਚਾਰ ਨਹੀਂ ਹੈਗੇ, ਆਪਣੇ ਆਪ 'ਤੇ ਕੰਟਰੋਲ ਨਹੀਂ ਹੈਗਾ, ਮਿਹਨਤ ਨਹੀਂ ਹੈਗੀ, ਅਤੇ ਇਹ ਜਿਹੜੀ ਸਾਡੀ ਜ਼ਿੰਦਗੀ ਆ, ਇਹ ਇੱਕ ਲੰਬੀ ਕਸਟਮਰ ਕਾਲ ਵਰਗੀ ਬਣ ਜੂਗੀ। ਜਦੋਂ ਤੁਸੀਂ ਵਾਰ-ਵਾਰ ਆਪਣੀ ਪ੍ਰੋਬਲਮ ਦਾ ਹੱਲ ਮੰਗਣ ਲਈ ਕਾਲ ਤਾਂ ਕਰੋਗੇ ਕਸਟਮਰ ਕੇਅਰ ਨੂੰ, ਪਰ ਕਹਾਣੀ ਲੰਬੀ ਦੀ ਲੰਬੀ ਚੱਲਦੀ ਜਾਊਗੀ, ਨਵੇਂ ਤੋਂ ਨਵਾਂ ਬਟਨ ਨੱਪਣ ਨੂੰ ਤੁਹਾਨੂੰ ਕਿਹਾ ਜਾਊਗਾ, ਪਰ ਤੁਹਾਨੂੰ ਕੋਈ ਹੱਲ, ਕੋਈ ਰੈਜ਼ੋਲੂਸ਼ਨ ਨਹੀਂ ਮਿਲੂਗੀ। If your I is steady, you are steady. ਜੇ ਤੁਸੀਂ ਅੰਦਰੋਂ ਟਿਕੇ ਜੇ ਤਾਂ ਬਾਹਰ ਵੀ ਟਿਕੇ ਹੋਏ ਮਹਿਸੂਸ ਕਰੋਗੇ। ਤਾਂ ਹੀ ਗੁਰਬਾਣੀ ਵਿੱਚ ਵੀ ਤੁਹਾਨੂੰ ਵਾਰ-ਵਾਰ ਇਹੀ ਕਿਹਾ ਗਿਆ ਹੈ, ਮੈਨੂੰ ਵੀ, ਕਿ ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਕਾਜ ਉਦੋਂ ਸਵਾਰੂਗਾ ਜਦੋਂ ਅਸੀਂ ਟਿਕ ਜਾਵਾਂਗੇ, ਤਾਂ ਹੀ ਸਹੀ ਫੈਸਲੇ ਆਉਣਗੇ, ਫਿਰ ਹੀ ਅਸੀਂ ਇੱਕ ਮਜ਼ਬੂਤ ਸ਼ਿਪ ਦੇ ਕੈਪਟਨ ਵਾਂਗ ਬਿਹੇਵ ਕਰਾਂਗੇ, ਨਹੀਂ ਤਾਂ ਅਸੀਂ ਇੱਕ ਸਵਾਰੀ ਦੀ ਤਰ੍ਹਾਂ ਬਿਹੇਵ ਕਰਾਂਗੇ ਜਿਹਦੇ ਹੱਥ 'ਚ ਜਹਾਜ਼ ਦਾ ਕੰਟਰੋਲ ਨਹੀਂ ਆ, ਪਰ ਉਹ ਉੱਚੀਆਂ ਲਹਿਰਾਂ ਨੂੰ ਦੇਖ ਦੇਖ ਕੇ ਚੀਕਾਂ ਮਾਰਨ ਲੱਗ ਜਾਂਦਾ, ਡਰਨ ਲੱਗ ਜਾਂਦਾ। ਜੇ ਅਸੀਂ ਆਪਣੇ ਸ਼ਿਪ ਨੂੰ ਆਪ ਕੰਟਰੋਲ ਕਰਨਾ ਵਾ, ਆਪਣੀ ਲਾਈਫ ਨੂੰ ਕੰਟਰੋਲ ਕਰਨਾ ਵਾ, ਤਾਂ ਸਾਨੂੰ ਸਥਿਰ ਹੋਣਾ ਪਊਗਾ। ਜੇ ਅਸੀਂ ਸਥਿਰ ਨਾ ਹੋ ਪਾਏ ਤਾਂ ਉਦੋਂ ਹੀ ਸਾਡੀ ਲਾਈਫ ਅਸਥਿਰਤਾ ਵੱਲ ਨੂੰ ਤੁਰ ਪਏਗੀ।